ਮਰਜੀ ਜਿਵੇਂ ਵਾਲਾ ਟਰੈਕਟਰ ਮਨਪਸੰਦ ਰੰਗ ਕਰ ਦਿੰਦੇ ਹੈਗੇ, ਜਿਵੇਂ 855 ਦਾ ਹੋ ਗਿਆ, 855 ਹੋ ਗਿਆ, ਅਰਜਨ ਦਾ ਹੋ ਗਿਆ, ਅਰਜਨ ਦਾ ਹੋ ਗਿਆ, ਜਿਵੇਂ ਸੋਨਾਲੀਕਾ ਦਾ, ਸੋਨਾਲੀਕਾ ਦਾ।
ਠੀਕ ਹੈ ਜੀ।
ਇਹ ਸਾਡੇ ਗੇਅਰ 'ਚ ਹੋਊਗੀ ਵੀਰ ਜੀ, ਇਹ ਗਰਾਰੀਆਂ ਹੋਣਗੀਆਂ। ਇਹ ਹੁੰਦੀਆਂ ਵੀਰ ਜੀ ਟਰੈਕਟਰ ਦੇ ਹਿਸਾਬ ਨਾਲ ਲੈਗੀਆਂ, ਮੈਂ ਇਹ ਦੱਸਦਾ ਤੁਹਾਨੂੰ।
ਅੱਛਾ ਜੀ। ਠੀਕ ਹੈ।
ਕਈ ਕਿਲੋ ਟਰੈਕਟਰ ਹੋਰ ਹੁੰਦਾ ਚ ਹੋਰ ਹੁੰਦੀਆਂ ਨਾਲ ਕਹਿੰਦੇ ਦਿਖਾ ਇਹ ਰਹੇ ਹੋਗੇ, ਕਿਉਂਕਿ ਜਿਹੜਾ 540 ਵਾਲਾ ਉਹਦੇ ਵਿੱਚ ਗਰਾਰੀਆਂ।
ਹਾਂਜੀ। ਠੀਕ ਹੈ। ਹਰਿਆਣੇ ਚੋਂ ਆਏ ਨੇ ਜੀ, ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਰ, ਫਤਿਹਾਬਾਦ ਜ਼ਿਲ੍ਹੇ ਤੋਂ ਆਏ ਜੀ, ਪਿੰਡ ਹਜਰਾਵਾਂ ਕਲਾਂ ਦੇ ਮਿੱਤਰੋ।
ਅੱਛਾ, ਤੁਸੀਂ ਬੜੀ ਦੂਰੋਂ ਆਏ ਹੋ ਦਿੜਬੇ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਰੀਪਰ ਬਾਰੇ?
ਸਰ, ਅਸੀਂ ਇਹਨਾਂ ਨੂੰ ਦੇਖਿਆ ਸੀ ਚੱਲਦੇ, ਇਹਨਾਂ ਦੇ ਸਾਡੇ ਏਰੀਏ 'ਚ ਗਏ ਹੋਏ ਪਹਿਲਾਂ।
ਕੇਵਲ ਬਿਲਖੂ ਦਿੜਬਾ ਮੰਡੀ ਰੀਪਰ ਬਣਾਉਣ 'ਚ ਵੱਡਾ ਨਾਮ ਆ ਇਹਨਾਂ ਦਾ। ਪੰਜਾਬ ਦੀ ਮਸ਼ਹੂਰ ਵਰਕਸ਼ਾਪ ਆ। ਪੰਜਾਬ ਤੋਂ ਬਾਹਰ ਤਕਰੀਬਨ ਸਾਰੀਆਂ ਸਟੇਟਾਂ 'ਚ ਰੀਪਰ ਜਾਂਦੇ ਨੇ ਇਹਨਾਂ ਦੇ। ਕੀ ਖਾਸੀਅਤ ਹੈ ਇਹਨਾਂ ਦੇ ਰੀਪਰਾਂ ਦੀ, ਆਓ ਜਾਣਦੇ ਹਾਂ ਅੱਜ। ਸਾਡੇ ਨਾਲ ਨੇ ਕੇਵਲ ਸਿੰਘ ਬਿਲਖੂ, ਜਾਣਦੇ ਆ ਇਹਨਾਂ ਤੋਂ ਕੀ ਖਾਸ ਹੈ ਇਹਨਾਂ ਦੇ ਰੀਪਰਾਂ 'ਚ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਵੀਰੇ।
ਤੇ ਸਭ ਤੋਂ ਪਹਿਲਾਂ ਤਾਂ ਐਡਰੈਸ ਦੱਸ ਦਿਓ, ਆਪਣੀ ਵਰਕਸ਼ਾਪ ਕਿੱਥੇ ਹੈ?
ਸਾਰਿਆਂ ਨੂੰ ਪਹਿਲਾਂ ਵੀਰ ਜੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜੋ ਮੇਰੇ ਵੀਰ ਖੇਤੀ ਦੇ ਕੰਮ ਕਰਦੇ ਨੇ ਕਿ ਹਰ ਇੱਕ ਚੀਜ਼ ਸੰਦ ਵਰਤਦੇ ਨੇਗੇ। ਤੇ ਵੀਰ ਜੀ ਅਸੀਂ ਆਪਾਂ ਇਹ ਜਿਵੇਂ ਦਿੜਬਾ ਖਾਸ, ਜਿਵੇਂ ਅਗਲਾ ਕਹਿੰਦਾ ਕੋਈ ਉਹ ਪਿੰਡ ਨਹੀਂ ਹੈਗਾ, ਦਿੜਬਾ ਖਾਸ ਦਿੜਬਾ ਹੈਗਾ ਇਹ। ਆਪਾਂ ਵੀਰ ਜੀ ਜਦੋਂ ਵੀ ਮੰਨ ਲਾ ਦਿੜਬੇ ਵਿੱਚ ਐਂਟਰ ਹੋਣਾ ਹੈ, ਜਦੋਂ ਆਪਾਂ ਪਾਤੜਾਂ ਕਨੀ ਆਉਣਾ ਜਾਂ ਆਪਾਂ ਸੰਗਰੂਰ ਕਨੀ, ਪੁਲ ਦੇ ਮੰਨ ਲਾ ਨੀਚੇ ਆ ਜਾਓ, ਪੁਲ ਦੇ ਉੱਪਰ ਨਾ ਚੜੋ। ਮੇਨ ਆਪਣੇ ਦਿੜਬੇ ਦਾ ਜਿਹੜਾ ਨੀਚੇ ਪਿੱਲਰਾਂ ਵਾਲਾ ਪੁਲ ਆ ਗਿਆ, ਜਿੱਥੋਂ ਥੱਲੋਂ ਉੱਥੋਂ ਖੜ ਕੇ ਕਿਸੇ ਮਰਜ਼ੀ ਨੂੰ ਪੁੱਛ ਲਓ ਵੀ ਅਸੀਂ ਸਟੇਡੀਅਮ ਰੋਡ ਤੇ ਜਾਣਾ ਹੈਗਾ।
ਠੀਕ ਹੈ ਜੀ।
ਉਰੋਂ ਕੇਵਲ ਬਿਲਖੂ ਬਸ 2 ਕਿੱਲਿਆਂ ਦਾ ਬਾਈ ਹੈ ਵੀਰ ਜੀ। ਕੇਵਲ ਵਰਕਸ਼ਾਪ ਨੌ ਆਪਣਾ ਕੇਵਲ ਆ ਗਿਆ, ਇਧਰੋਂ ਸਾਹਮਣੇ ਬੋਰਡ ਹੈਗਾ, ਆ ਦੁਕਾਨ ਦੇ ਉੱਪਰ ਕੇਵਲ ਬਿਲਖੂ ਲੱਗਿਆ ਹੋਇਆ ਲਿਖਿਆ ਹੋਇਆ ਹੈਗਾ।
ਠੀਕ, ਵੱਡੀ ਰੋਡ ਤੋਂ ਸਿਰਫ 200 ਮੀਟਰ ਪੈਂਦਾ ਤੇ ਤਹਿਸੀਲ ਰੋਡ ਆ।
ਹਾਂਜੀ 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 ਵੀਰ ਜੀ।
ਤੇ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਇਹਨਾਂ ਦਾ। ਕਿਸੇ ਨੇ ਵੀ ਰੀਪਰ ਬਾਰੇ ਲੈਣਾ ਹੋਵੇ, ਬੁੱਕ ਕਰਾਉਣਾ ਹੋਵੇ ਜਾਂ ਪੁੱਛਣਾ ਹੋਵੇ ਕੁਝ ਵੀ। ਤੇ ਹੁਣ ਦੱਸੋ ਜੀ, ਕੀ ਖਾਸ ਆਪਣੇ ਰੀਪਰਾਂ 'ਚ ਤੇ ਕਿਹੋ ਜਿਹਾ ਤੁਸੀਂ ਚਾਦਰ ਲਾਉਂਦੇ ਹੋ, ਕਿਹੋ ਜਿਹਾ ਗੇਅਰ ਲਾ ਰਹੇ ਹੋ, ਸਾਰੀਆਂ ਖਾਸੀਅਤਾਂ ਦੱਸੋ ਰੀਪਰ ਬਾਰੇ।
ਹਾਂ ਵੀਰ ਜੀ, ਇੱਕ ਆਪਣੇ ਲਈ ਪਹਿਲਾ ਨੰਬਰ ਤਾਂ ਦੋ ਮਾਡਲ ਬਣਦੇ ਨੇ, ਜਿਵੇਂ ਕੋਈ ਇੱਕ ਆਏ ਸਾਲ ਵੀਰੇ ਅਸੀਂ ਅਪਡੇਟ ਕਰਦੇ ਹਾਂ, ਨਵੇਂ ਤੋਂ ਨਵਾਂ ਮਾਡਲ ਕੱਢਦੇ ਹਾਂ, ਜਿਵੇਂ ਟਰੈਕਟਰ ਚੇਂਜ ਹੁੰਦੇ ਨੇ ਉਸ ਤਰ੍ਹਾਂ ਸਾਨੂੰ ਨਾਲ ਅਸੀਂ ਚੇਂਜ ਹੁੰਦੇ ਆਂਗੇ।
ਹਾਂਜੀ।
ਕਿਉਂਕਿ ਵੀਰੇ ਜਿਵੇਂ ਪਿਛਲੇ ਵਾਰ ਆਪਣੇ ਲਵੇ ਇਹ ਮਾਡਲ ਸੀਗਾ, ਪਿਛਲੀ ਵਾਰ ਆਪਣੇ ਲਵੇ ਟੌਪ ਦਾ ਮਾਡਲ ਸੀ ਵੀਰ ਜੀ ਇਸ ਪਿਛਲੇ ਸਾਲ। ਇਹਦੇ ਚ ਕੀ ਸੀਗਾ, ਗੇਅਰ ਸਾਡਾ ਸਟੀਲ ਦਾ, ਉਦੋਂ ਵੀ ਗੇਅਰ ਸੀਗਾ, ਐਤਕੀ ਵੀ ਸਟੀਲ ਦਾ ਹੈਗਾ।
ਠੀਕ। ਅੱਛਾ ਜੀ।
ਇਹ ਵੀਰ ਜੀ ਆਪਾਂ ਇਹ ਗੇਅਰ ਲਾ ਰਹੇ ਸੀ ਪਿਛਲੇ ਸਾਲ, ਹੁਣ ਆਪਾਂ ਨੇ ਗੇਅਰ ਕਰਤਾ ਵੀਰ ਜੀ ਇਹ ਨਵੇਂ ਮਾਡਲ ਦਾ, ਇਹ ਗੇਅਰ ਕਰਤਾ ਆਪਾਂ ਸਟੀਲ ਦੇ ਵਿੱਚ। ਮੈਂ ਰੰਗ ਤੋਂ ਬਗੈਰ ਤੁਹਾਨੂੰ ਤਾਂ ਦਿਖਾ ਰਿਹਾ ਵੀਰ ਜੀ, ਰੰਗ ਦੇ ਵਿੱਚ ਕੋਈ ਪਤਾ ਨਹੀਂ ਲੱਗਦਾ ਹੁੰਦਾ ਹੈਗਾ ਵੀ ਕਿਹੜਾ ਆਪਣਾ ਹੋਇਆ ਹੈਗਾ। ਇਹਦੇ ਚ ਦੇਖ ਪਤਾ ਲੱਗਦਾ ਵੀ ਆਪਣੇ ਸਟੀਲ ਬੋਡੀ ਦੇ ਵਿੱਚ ਗੇਅਰ ਹੈਗਾ, ਹਰ ਇੱਕ ਚੀਜ਼ ਮੰਨ ਲੈ।
ਠੀਕ ਹੈ ਜੀ। ਹਾਂਜੀ।
ਇਹਦੀ ਮੰਨ ਜੀ ਹਾਊਸਿੰਗ ਚ ਕਰਤਾ ਵੀਰ ਜੀ, ਜਿਵੇਂ ਲਿਫਟ ਚੱਕਣ ਦੀ ਦਿੱਕਤ ਕਿਸੇ ਆਉਂਦੀ ਸੀਗੀ ਉਹ ਆਪਾਂ ਖਤਮ ਕਰਤੀ, ਉਹ ਨਾਲ ਇਹਦੇ ਨਾਲ ਹੀ ਲੱਗੂਗਾ।
ਅੱਛਾ ਜੀ।
ਜਿਵੇਂ ਅਗਲਾ ਕਹਿੰਦੀ ਲਿਫਟ ਵੱਧ ਚੱਕ ਕੇ ਕ੍ਰੋਸ ਦੀ ਦਿੱਕਤ ਆਉਂਦੀ ਸੀਗੀ। ਇਹਦੀ ਵੀਰ ਜੀ ਇੱਕ ਆਪਣੀ ਇਹ ਜ਼ਿੰਮੇਵਾਰੀ ਹੈ, ਜਿਵੇਂ ਹੁਣ ਟਰੈਕਟਰ ਵੱਡੇ ਨੇ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ ਇਹ ਗੇਅਰ ਦੇ ਵਿੱਚ। ਜਿਵੇਂ ਆਪਾਂ ਕਹਿੰਦੇ ਹਾਂ ਕਿ ਭਾਈ ਗੇਅਰ ਟੁੱਟ ਜਾਏ ਜੂਗਾ ਤੁਹਾਡਾ, ਚਾਹੇ ਦਰਖਤ 'ਚ ਚਾਹੇ ਵੱਟ 'ਚ ਗੇਅਰ ਫਸ ਕੇ ਟੁੱਟ ਜੇ ਤਾਂ ਵੀ ਗੇਅਰ ਅਸੀਂ ਨਵਾਂ ਦੇਵਾਂਗੇ।
ਠੀਕ ਹੈ ਜੀ।
ਹਾਂਜੀ, ਚਾਹੇ ਗੇਅਰ ਟੁੱਟ ਜੇ, ਚਾਹੇ ਤੱਲਾ ਪੱਖਾ ਟੁੱਟ ਜੇ, ਕੁਛ ਵੀ ਹੁੰਦਾ ਵੀਰ ਜੀ, ਇਹਦੇ ਤੇ ਨਵਾਂ ਦੇਵਾਂਗੇ ਤੁਹਾਨੂੰ, ਮੰਨ ਕੇ ਚੱਲੋ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਉਹਦੇ ਵਿੱਚ ਵੀਰ ਜੀ ਜਿਵੇਂ ਸਿਸਟਮ ਹੁੰਦਾ ਸੀਗਾ, ਜਿਵੇਂ ਟਰੈਕਟਰ ਦੇ ਹੁਣ ਕਿਸੇ ਜ਼ਿਮੀਂਦਾਰ ਲਵੇ ਤਿੰਨ ਟਰੈਕਟਰ ਨੇ ਆਪਣੇ ਲਵੇ, ਉਹਦੇ ਲਵੇ ਡੰਡੇ ਦੀ ਦਿੱਕਤ ਆਉਂਦੀ ਸੀਗੀ। ਕਈ ਗੱਲ ਆਪਣੇ ਆਦਤ ਹੁੰਦੀ ਆਪਣੇ ਜ਼ਿਮੀਂਦਾਰ ਵੀਰਾਂ ਨੂੰ, ਕਈ ਗੱਲ ਕੋਈ ਡੰਡਾ ਮਾੜਾ ਜਿਹਾ ਖਰਾਬ ਹੋਇਆ, ਆਪਾਂ ਟਾਂਕਾ ਲਵਾ ਦਿੰਦੇ ਇੱਕ ਪਾਸੇ ਚੂੜੀ ਤੇ, ਉਹ ਮੰਨ ਲਾ ਘੱਟ ਵੱਧ ਹੋਣਾ, ਉਹਦੇ ਕਰਕੇ ਅਸੀਂ ਵੀਰ ਜੀ ਇਹਦੇ ਤਿੰਨ ਸੇਕ ਦਿੱਤੇ ਵੀ ਜਿੱਥੇ ਵੀ ਸੈੱਟ ਆਉਂਦਾ ਟਾਂਕਾ ਲਵਾਇਆ ਤੁਹਾਡਾ ਵੈਲਡਿੰਗ ਵੀ ਹੈ ਚਾਹੇ ਉੱਥੇ ਹੀ ਅੱਗੇ ਪਾ ਲਓ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਜਿਵੇਂ ਟਰੈਕਟਰ ਆਪਾਂ ਤਿੰਨ ਜਾਣੇ ਬੰਦੇ ਸਨ, ਤਿੰਨ ਜਾਣੇ ਕਟਰ ਸਾਂਝਾ ਲੈ ਲੈਂਦੇ ਆ ਕਿ ਅਗਲਾ ਕਿਸੇ ਦਾ ਡੰਡਾ ਛੋਟਾ, ਕਿਸੇ ਦਾ ਵੱਡਾ, ਉਹ ਚੀਜ਼ ਵੀ ਅਸੀਂ ਖਤਮ ਕਰਤੀ।
ਠੀਕ ਹੈ ਜੀ।
ਬਾਕੀ ਵੀਰ ਜੀ ਸਾਡੇ ਉਰੇ ਲੱਪੇ ਨੇਗੇ, ਨਹੀਂ ਅਸੀਂ ਪੱਤੀਆਂ ਨਹੀਂ ਲਾਉਂਦੇ ਹੈਗੇ, ਪੱਕੇ ਲੱਪੇ ਨੇਗੇ। ਹਾਂ, ਇਹ ਲੇਜ਼ਰ ਦੀ ਕਟਾਈ 'ਚ ਲੱਪੇ ਹੋਣਗੇ, ਕਿਉਂਕਿ ਨਹੀਂ ਪੱਤੀ ਹੁੰਦੀ ਹੈ ਕਿ ਨਾਲ ਇਹਦੇ ਕੋਨੀ ਦੀ ਲੋੜ ਨਹੀਂ ਗੀ, ਜਿਵੇਂ ਆਲਾ ਪੱਤੀ ਲਾ ਕੇ ਕੋਨੀਆਂ ਲਾਉਂਦੇ ਨੇ, ਉਹ ਚੀਜ਼ ਵੀ ਖਤਮ ਕਰਤੀ ਅਸੀਂ ਨੇ।
ਅੱਛਾ ਜੀ, ਪੂਰੇ ਮਜ਼ਬੂਤ ਨੇ ਪੂਰੇ। ਠੀਕ ਹੈ ਜੀ। ਠੀਕ।
ਕਿਉਂਕਿ ਜਿਹੜਾ ਥੱਲੇ ਵੀਰ ਜੀ ਦਾ ਬੈੱਡ ਹੈਗਾ, ਬੈੱਡ ਅਸੀਂ ਨੇ ਇਹਦਾ ਕਰਤਾ ਮੈਨੂੰ ਵੀਰ ਜੀ ਮੋਟਾ, ਜਿਵੇਂ ਆਪਣਾ ਥੱਲੋਂ ਘਸਦਾ ਦੀ ਆਲਾ ਕਹਿੰਦੇ ਇੱਕ ਸੀਜ਼ਨ 'ਚ ਘਸ ਗਿਆ, ਤਿੰਨ ਸੂਤ ਦੀ ਵੀਰ ਜੀ ਅਸੀਂ ਨੇ ਥੱਲੇ ਐਂਗਲ ਕਰਤੀ। ਪਹਿਲਾਂ ਅਸੀਂ ਚਾਦਰ ਮੋਸ ਕੇ ਕੱਲੀ ਇਹ 5 4.5 5 mm ਦੀ ਮੋਸ ਦਿੰਦੇ ਤੇ ਵੀਰੇ, ਉਹ ਅਸੀਂ ਬੰਦ ਕਰਕੇ ਐਂਗਲ ਲਾਤੀ, ਥੱਲੇ ਤਿੰਨ ਸੂਤ ਦੀ ਇਹ ਲਾਤੀ, 0.75 ਇੰਚ ਬੈੱਡ ਮੋਟਾ ਕਰਤਾ।
ਅੱਛਾ ਜੀ। ਹੂੰ। ਐਂਗਲ ਲਾਤੀ।
ਫਿਰ ਜਿਹੜਾ ਪੱਖਾ ਹੈ ਵੀਰ ਜੀ, ਪੱਖਾ ਅਸੀਂ ਨੇ ਉਰੋਂ 1.25 ਇੰਚੀ ਮੋਟਾ ਕਰਤਾ, ਨਹੀਂ ਤੁਹਾਨੂੰ ਪੱਖਾ ਕਿਸੇ ਦਾ 1.25 ਇੰਚੀ ਮੋਟਾ ਨਹੀਂ ਮਿਲੂਗਾ ਉਹ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ, ਇਹਦੀ ਵੀ ਸਾਡੀ ਗਾਰੰਟੀ ਹੋਊ ਸੀਜ਼ਨ ਦੀ ਵੀ ਜੇ ਤੁਹਾਡਾ ਪੱਖਾ ਵੀ ਟੁੱਟ ਜਾਂਦਾ ਹੈਗਾ।
ਟੁੱਟਣ ਦੀ ਮੋਸਣ ਦੀ ਕੋਈ ਗੁੰਜਾਇਸ਼ ਨਹੀਂ ਰਹੀ।
ਮੈਂ ਕਹਿੰਦਾ ਹਰ ਇੱਕ ਚੀਜ਼ ਦੀ ਗਾਰੰਟੀ, ਜੇ ਤੁਹਾਡਾ ਵੀਰ ਜੀ ਕੋਈ ਦਰਖਤ 'ਚ ਫਸ ਕੇ ਵੀ ਟੁੱਟ ਜੇ ਤਾਂ ਵੀ ਸਾਡੀ ਗਾਰੰਟੀ ਹੋਊਗੀ। ਤੁਹਾਨੂੰ ਇਹ ਨਹੀਂ ਕਹਾਂਗੇ ਵੀ ਭਾਈ ਤੁਸੀਂ ਫਸਾ ਕੇ ਤੋੜਤਾ, ਕਿਉਂਕਿ ਵੀਰੇ ਜਿਵੇਂ ਪਤਾ ਕੀ ਹੈ, 7 ਲੱਖ ਦਾ ਮੂਹਰੇ ਜ਼ਿਮੀਂਦਾਰ ਦਾ ਟਰੈਕਟਰ ਹੁੰਦਾ, ਜਾਣ ਕੇ ਕੋਈ ਨਹੀਂ ਤੋੜਦਾ ਹੁੰਦਾ ਹੈਗਾ।
ਠੀਕ। ਹਾਂਜੀ ਹਾਂ।
ਕਹਿਣ ਦਾ ਮਤਲਬ ਬਾਅਦ ਦੇ ਵਿੱਚ ਅਗਲਾ ਮੁੱਕਰ ਜਾਂਦਾ, ਅਗਲਾ ਕਹਿੰਦਾ ਜਾਂ ਤੁਸੀਂ ਨੇ ਫਸਾ ਕੇ ਤੋੜਿਆ, ਜਾਂ ਗਾਰੰਟੀ ਭੁਗਤਾਉਣੀ ਹੁੰਦੀ ਹੈ।
ਹੂੰ।
ਪਰ ਸਾਡੇ ਮੂੰਹ 'ਚੋਂ ਇਹ ਗੱਲ ਨਹੀਂ ਨਿਕਲਦੀ ਵੀ ਭਾਈ ਤੁਸੀਂ ਫਸਾ ਕੇ ਤੋੜਿਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਸਾਡਾ ਹਰ ਇੱਕ ਚੀਜ਼ ਜਿਵੇਂ ਸਾਫਟ ਆ ਗਈ ਸਾਡੀ, ਕ੍ਰੋਸ ਕਹਿੰਦੇ ਹੈਗੇ, ਉਹ ਸਾਡਾ ਲਹਿਦਾ ਹੋਊਗਾ, ਸਾਡਾ ਆਪਦਾ ਤਿਆਰ ਕਰਾਉਣਾ, ਤੁਹਾਨੂੰ ਕ੍ਰੋਸ ਦਿਖਾਉਣਾਗੇ, ਆਜੋ।
ਠੀਕ।
ਆ ਦੇਖੋ ਵੀਰ ਜੀ, ਜਿਵੇਂ ਸਾਫਟ ਹੈਗੇ, ਕ੍ਰੋਸ ਹੈਗਾ ਸਾਡਾ, ਜਿਹੜਾ ਕ੍ਰੋਸ ਹੈ ਵੀਰ ਜੀ ਸਾਡਾ ਸਪੈਸ਼ਲ ਕ੍ਰੋਸ ਦੀ ਜੋਕ ਹੈਗੀ। ਐਂ ਸਮਝ ਲਓ ਜੇ 26-27 ਕਿਲੋ ਕ੍ਰੋਸ 'ਚ weight ਹੈਗਾ, ਕਿਉਂਕਿ ਆਮ ਤੋਂ ਇਹ ਚੱਕਿਆ ਵੀ ਨਹੀਂ ਜਾਂਦਾ ਹੈਗਾ।
ਅੱਛਾ ਜੀ। ਹੂੰ।
ਸਾਡੀ ਸਾਫਟ ਦੀ ਵੀ ਵੀਰ ਜੀ ਇਹ ਟੁੱਟ ਜਾਂਦਾ, ਜੇ ਕ੍ਰੋਸ ਵੀ ਟੁੱਟ ਜਾਏ ਸਾਡੀ, ਇਹਦੀ ਵੀ ਟੁੱਟਣ ਤੱਕ ਦੀ ਸਾਡੀ ਗਾਰੰਟੀ ਹੈ। ਜਿਵੇਂ ਅਗਲਾ ਕਹਿੰਦਾ ਜੋਕ ਟੁੱਟ ਗਈ ਉਰੋਂ, ਸਾਡੀ ਇਹਦੀ ਵੀ ਗਾਰੰਟੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਇਹ ਵੀਰ ਜੀ ਓਰੀਜਨਲ ਕੁਆਲਿਟੀ ਦੇ ਨਾਲ ਅਸੀਂ ਆਪੇ ਤਿਆਰ ਕਰਦੇ ਹਾਂ, ਕੋਈ ਰੈਡੀਮੇਡ ਨਹੀਂ ਅਸੀਂ ਬਣਾਇਆ ਨਹੀਂ ਲੈਂਦੇ ਹੈਗੇ, ਆਪੇ ਤਿਆਰ ਕਰਦੇ ਹਾਂ।
ਇਹ ਤਾਂ
ਇੱਧਰ ਤੁਹਾਨੂੰ ਦਿਖਾਉਣਾ ਬਣਦੇ।
ਅੱਛਾ, ਟੁੱਟਣ ਵਾਲਾ ਹੈ ਹੀ ਨਹੀਂ ਤਾਂ।
ਬਾਕੀ ਆਹ ਦੇਖੋ ਵੀਰ ਜੀ, ਜੇ ਆਹ ਲੈਂਦੇ ਹੋ ਤੁਸੀਂ, ਮੰਨ ਲਾ ਜਿਵੇਂ ਆਪਣੇ ਸੋਫਾ ਸੀਟਰ ਦੇ ਨਾਲ ਆਉਂਦਾ ਹੈਗਾ ਤਿੰਨ ਖੁੰਝੇ ਪੈਪ ਵਾਲਾ, ਇਹ ਆ ਗਿਆ।
ਹਾਂ, ਹਾਂਜੀ ਹਾਂ।
ਮੰਨ ਲਓ ਜੇ ਤੁਸੀਂ ਇਹ ਕ੍ਰਾਸ ਲਓਗੇ ਸਾਤੋਂ ਜੀ, ਇਹ ਸੋਫਾ ਸੀਟਰ ਤਿੰਨ ਖੁੰਝੇ ਪੈਪ ਵਾਲਾ, ਤਾਂ ਇਹਦੇ ਵਿੱਚ ਵੀਰ ਜੀ ਅਸੀਂ 2000 ਰੁਪਏ ਰੇਟ ਵੀ ਘਟਾਵਾਂਗੇ, ਕਿਉਂਕਿ ਇਹ ਕ੍ਰੋਸ ਤੇ ਕ੍ਰੋਸ ਦਾ ਅੰਤਰ ਹੈ।
ਹਾਂ। ਅੱਛਾ ਜੀ। ਠੀਕ ਹੈ।
ਬਾਕੀ ਬਣਦੇ ਵੀਰੇ ਇੱਕ ਅਗਲਾ ਕਹਿੰਦਾ ਰੈਡੀਮੇਡ, ਰੈਡੀਮੇਡ ਨਹੀਂ, ਅਸੀਂ ਆਪ ਤਿਆਰ ਕਰਦੇ ਹਾਂ। ਦੇਖ ਪਿੱਛੇ ਮੰਨ ਲੈ, ਆ ਦੇਖੋ, ਅਸੀਂ ਆਪਦੀ ਤਿਆਰ ਹੁੰਦਾ ਵੀਰ ਜੀ ਸਾਡਾ ਰੈਡੀਮੇਡ ਕੋਈ ਉਹ ਨਹੀਂ ਹੋਊਗਾ, ਆਪਦੀ ਸਾਡੇ ਕ੍ਰੋਸ ਤਿਆਰ ਹੁੰਦੇ ਨੇਗੇ।
ਅੱਛਾ ਜੀ।
ਇਹ ਵਿੱਚ ਹੈ ਵੀਰ ਜੀ ਜਿਹੜਾ ਲੱਠ ਹੁੰਦੀ ਹੈਗੀ ਇਹਦੇ ਵਿੱਚ।
ਅੱਛਾ ਜੀ।
ਹਾਂ, ਇਹ ਨਹੀਂ ਹੈਗਾ ਵੀ ਵਿੱਚੋਂ ਪੈਪ ਪਾਤਾ ਜਿਵੇਂ ਉਹਦੇ ਤਿੰਨ ਖੁੰਝੇ ਚ ਹਾਂ ਨਿੱਗਰ ਹੈਗਾ।
ਹਾਂ, ਨਿੱਗਰ ਆ। ਹਾਂ।
ਬਾਕੀ ਵੀਰੇ ਅਸੀਂ ਜਿਹੜਾ ਰੋਟਾਵੀਟਰ ਦੇ ਦਿੰਦੇ ਹੈਗੇ, ਰੋਟਾਵੀਟਰ ਤੇ ਵੀ ਸਾਡਾ ਸਪੈਸ਼ਲ ਹੈਗਾ, ਜੋਕ ਚ ਹੈਗਾ, ਹੈਵੀ ਦੇ ਵਿੱਚ ਹੈ।
ਅੱਛਾ ਜੀ।
ਹਾਂ, ਕਿਉਂਕਿ ਸਾਡਾ ਰੋਟਾਵੀਟਰ ਦਾ ਵੀ ਵੀਰ ਜੀ ਪਤਾ ਕੀ ਹੈ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਸਾਡੇ ਲਵੇ ਰੋਟਾਵੀਟਰ ਦਾ ਵੀ ਸਾਡੇ ਲਵੇ ਇਹ ਇਹ ਨਹੀਂ ਹੋਊਗਾ ਵੀ ਸਾਡੇ ਰੋਟਾਵੀਟਰ ਦਾ ਮੰਨ ਲਾ ਕੋਈ ਚੀਜ਼ ਹਲਕੀ ਚ ਹੋਊਗਾ, ਤੇ ਜਿਹੜਾ ਅਸੀਂ ਰੋਟਾਵੀਟਰ ਦਾ ਸਮਾਨ ਵਰਤਦੇ ਹਾਂ ਵੀਰੇ ਸਾਰਿਆਂ ਨੂੰ ਅਲੱਗ ਹੋਊਗਾ, ਕਿਉਂਕਿ ਅਸੀਂ ਮੰਨ ਲਾ ਜਿਵੇਂ ਲੋਕ ਅਗਲਾ ਕਹਿੰਦਾ ਕੋਈ ਕਿੱਟ ਦਾ ਕੋਈ ਹੋਊਗਾ, ਉਹ ਚੀਜ਼ ਨਹੀਂ ਅਸੀਂ ਰੋਟਾਵੀਟਰ ਦੇ ਵਿੱਚ ਕਰਦੇ। ਹੁਣ ਤੁਸੀਂ ਆਹ ਇੱਧਰੋਂ ਦੇਖੋ, ਤਿਆਰ ਖੜਿਆ ਹੈਗਾ ਰੋਟਾਵੀਟਰ।
ਇਹ ਕੈ ਫੁੱਟੇ ਤਿਆਰ ਹੋ ਰਹੇ ਨੇ ਜੀ?
ਇਹ ਵੀਰ ਜੀ ਬਾਕੀ ਤਾਂ ਜ਼ਿਮੀਂਦਾਰ ਦੀ ਆਹ ਮਨਪਸੰਦ ਹੈਗਾ, ਬਾਕੀ ਜਿਵੇਂ ਚੱਲਦਾ ਮਾਰਕੀਟ 'ਚ 8 ਤੇ ਮੰਨ ਲੈ ਜਾਂ 9, ਉਹ ਚੀਜ਼ ਹੈਗਾ।
ਠੀਕ ਹੈ।
ਜਿਵੇਂ 9 ਫੁੱਟ ਆ ਗਿਆ ਵੀਰ ਜੀ, ਇਹ 8 ਫੁੱਟੇ ਆ ਗਏ।
ਹਾਂਜੀ।
ਕਿਉਂਕਿ ਸਾਡੀ ਵੀਰ ਜੀ ਇਹਦੇ ਵਿੱਚ ਫਰਕ ਕੀ ਹੈਗਾ, ਸਾਡਾ ਮੰਨ ਲਾ ਜਿਹੜਾ ਬਲੇਡ ਲੱਗੂ ਉਹ ਵੀ ਕੰਪਨੀ ਦਾ ਹੋਊਗਾ, ਗੇਅਰ ਸਾਡਾ ਮੰਨ ਲਾ ਸਪੈਸ਼ਲ ਗੇਅਰ ਹੋਊਗਾ। ਨਹੀਂ ਗੇਅਰ ਵੀਰੇ ਸਾਡਾ ਆਹ ਖਾਲੀ ਬਗੈਰ ਰੰਗ ਤੋਂ ਤਾਂ ਰੱਖਿਆ ਹੈ, ਪੇਂਟ ਹੋ ਕੇ ਪਤਾ ਨਹੀਂ ਲੱਗਦਾ।
ਠੀਕ ਹੈ।
ਹੁਣ ਇਹਦੇ ਗੇਅਰ ਤੇ ਦੇਖੋ ਵੀਰ ਜੀ, ਇੱਧਰ ਆ ਕੇ ਦੇਖੋ, ਉਰਲੀ ਸਾਈਡ ਆਓ, ਆਹ ਪਲੇਟਾਂ ਦੇਖਿਓ, ਇਹ ਦੇਖਿਓ ਜਿਹੜੀ ਮੇਨ ਚੀਜ਼ ਹੈਗੀ।
ਹੂੰ।
ਇਹਦੇ ਵੀਰੇ ਨਮੂਨਿਆਂ ਦੀਆਂ ਪਲੇਟਾਂ ਹੁੰਦੀਆਂ ਨੇਗੀਆਂ ਇਹ, ਨਹੀਂ ਉਰੇ ਚਾਦਰ ਦੀ ਪਲੇਟ ਹੁੰਦੀ ਹੈ, ਕਿਸੇ ਮਰਜ਼ੀ ਗੇਅਰ ਤੇ ਦੇਖ ਲਿਓ।
ਅੱਛਾ। ਠੀਕ ਹੈ।
ਇਹਦਾ ਇਹ ਪਲੇਟ ਵੀ ਨਮੂਨਿਆਂ ਦੀ, ਇਹ ਵੀ ਨਮੂਨਿਆਂ ਦੀ, ਇਹ ਵੀ ਨਮੂਨਿਆਂ ਦੀ ਹੋਊਗੀ।
ਠੀਕ ਹੈ।
ਕਾਰਨ ਇਹਦਾ ਫਰਕ ਕੀ ਹੁੰਦਾ ਵੀਰ ਜੀ, ਇਹਦਾ ਇਹ ਹੁੰਦਾ ਹੈ ਨਮੂਨੇ ਦੀ ਪਲੇਟ ਦਾ ਵੀ ਜਿਵੇਂ ਆਪਾਂ ਕਹਿੰਦੇ ਤੇਲ ਗਰਮ ਹੋ ਗਿਆ, ਇਹ ਤੇਲ ਗਰਮ ਨਹੀਂ ਹੋਣ ਦਿੰਦੀ ਪਲੇਟ।
ਅੱਛਾ ਜੀ।
ਕਿਉਂਕਿ ਜਿਵੇਂ ਆਪਣੀ ਨਮੂਨਿਆਂ ਦੀ ਹੈਗੀ, ਜਿਵੇਂ ਵੈਲਡਿੰਗ ਸੈੱਟ ਹੁੰਦੇ ਨੇ, ਤਾਰ ਰਾਡ ਪਾਉਂਦੇ ਪਾਉਂਦੇ ਠੰਡਾ ਹੋ ਜਾਂਦਾ, ਉਹ ਚੀਜ਼ ਹੈ ਵੀਰ ਜੀ, ਇਹ ਤੇਲ ਨੂੰ ਨਾਲ ਹੁੰਦੇ ਠੰਡਾ ਕਰਦੀ ਹੈਗੀ, ਇਹ ਠੰਡੀ ਰਹਿੰਦੀ ਹੈਗੀ।
ਹੂੰ। ਠੀਕ ਹੈ।
ਜਿੰਨਾ ਮਰਜ਼ੀ ਗੇਅਰ ਹੀਟ 'ਚ ਹੋ ਜਾਏ, ਗਰਮੀ 'ਚ ਹੋ ਜਾਏ, ਪਰ ਇਹ ਠੰਡੀ ਰਹਿੰਦੀ ਹੈਗੀ।
ਠੀਕ ਹੈ ਜੀ।
ਇਹ ਚੀਜ਼ ਦੀ ਸਾਡੀ ਇਹ ਗੇਅਰ ਅਸੀਂ ਤਾਂ ਇਹ ਲਾਉਂਦੇ ਹੈਗੇ, ਕਿਉਂਕਿ ਹਰ ਇੱਕ ਚੀਜ਼ ਵੀਰ ਜੀ ਸਾਡਾ ਉਹ ਕੰਮ ਨਹੀਂ ਹੈਗਾ ਰੋਟਾਵੀਟਰ ਦੇ ਵਿੱਚ, ਸਾਡਾ ਗੇਅਰ ਵੀ ਵੱਖਰਾ ਹੋਊਗਾ।
ਠੀਕ ਹੈ ਜੀ।
ਤੇ ਜਿਹੜਾ ਸਾਡਾ ਵੀਰ ਜੀ ਪਾਈਪ ਹੈ ਥੱਲੇ, ਪਾਈਪ ਵੀ ਸਾਡਾ ਜਿਹੜਾ ਥੱਲੇ ਲੱਗਿਆ ਇਹਦੇ, ਇਹ ਰੂਲੇ ਦਾ ਪਾਈਪ ਆ ਗਿਆ, ਬਗੈਰ ਜੋੜ ਤੋਂ ਹੋਊਗਾ ਵੀਰ ਜੀ। ਜਹਾਜ਼ੀ ਆਪਣਾ ਜਿਹੜਾ ਜਹਾਜ਼ੀ ਹੁੰਦਾ ਹੈਗਾ ਨਾ, ਉਹਦੇ ਵਿੱਚ ਹੋਊਗਾ ਪਾਈਪ ਇਹ।
ਠੀਕ ਹੈ ਜੀ।
ਬਾਕੀ ਮੈਂ ਤੁਹਾਨੂੰ ਪਾਈਪ ਦੀ ਮੋਟਾਈ ਦਿਖਾਉਣਾ ਹੈਗਾ, ਕਿਉਂਕਿ ਅਗਲਾ ਕਹਿੰਦਾ, ਅਗਲਾ ਜ਼ਿਮੀਂਦਾਰ ਵਿੱਚ ਕਹਿੰਦੇ ਨੇ ਵੀਰ ਵੀ ਉੱਥੋਂ ਯਾਰ ਸਾਨੂੰ 90-95 ਹਜ਼ਾਰ ਦਾ ਮਿਲ ਗਿਆ, ਉਹਦਾ ਤੁਹਾਨੂੰ ਫਰਕ ਦੱਸਦਾ ਵੀਰ ਜੀ ਕੀ ਹੁੰਦਾ ਹੈਗਾ।
ਹੂੰ। ਠੀਕ।
ਪਾਈਪ ਸਾਡਾ ਇਹ ਮੋਟਾ, ਇੰਨਾ ਮੋਟਾ ਲੱਗਿਆ ਹੈਗਾ ਜਿਹੜਾ ਨੀਚੇ ਪਾਈਪ ਹੈਗਾ, ਜਿਹੜਾ ਅਗਲਾ ਕਹਿੰਦਾ ਵੀ ਕਿੱਟ ਦਾ ਹੁੰਦਾ ਹੈਗਾ, ਸਾਡਾ ਇਹ ਪਾਈਪ ਵਰਤਿਆ ਵੀਰ ਜੀ, ਇੰਨਾ ਮੋਟਾ ਬਗੈਰ ਜੋੜ ਤੋਂ ਹੋਊਗਾ, ਇਹ ਇਹਦੇ ਨਾਲ ਕੱਟਿਆ ਹੈ ਵੀਰ ਜੀ ਪਾਈਪ।
ਅੱਛਾ ਜੀ। ਠੀਕ ਹੈ।
ਬਾਕੀ ਜਿਵੇਂ ਆ ਜਾਂਦਾ ਆਪਾਂ ਸਸਤਾ ਆ ਜਾਂਦਾ ਉਹ ਵੀਰ ਜੀ, ਆਹ ਚੀਜ਼ ਆ ਗਈ, ਜਿਵੇਂ ਆਪਾਂ ਕਿੱਟ ਦਾ ਕਹਿ ਦਿੰਦੇ ਹੈਗੇ, ਇਹ ਪਾਈਪ ਆ ਗਿਆ। ਹੁਣ ਇਹ ਪਾਈਪ ਦੇ ਪਾਈਪ ਦਾ ਅੰਤਰ ਦੇਖੋ ਕਿੰਨਾ ਹੈਗਾ। ਅਗਲਾ ਵੀਰ ਜੀ ਤੁਹਾਨੂੰ ਕੋਈ ਦਿਖਾਊਗਾ ਨਹੀਂ, ਅਗਲਾ ਕਹਿੰਦਾ ਵੀ ਇਹ ਮਿਸਤਰੀਆਂ ਦੇ ਪੜਦੇ ਉਹ ਕਰਦਾ, ਕਿਉਂਕਿ ਆਦਤ ਹੈ ਵੀਰੇ ਸਾਨੂੰ, ਜੇ ਚੀਜ਼ ਦੇਵਾਂਗੇ ਅਸੀਂ ਉਹੀ ਦੇਵਾਂਗੇ ਜਿਹੜੀ ਕਹਾਂਗੇ।
ਕੰਮ ਚੀਜ਼ ਕੰਮ ਤੁਹਾਡਾ ਪੂਰਾ ਤਸੱਲੀ ਬਖਸ਼ ਆ ਪੂਰੀ।
ਕਿਉਂਕਿ ਵੀਰੇ ਸਾਡਾ ਮੰਨ ਲਾ ਨਾਮ ਹੈ, ਅਸੀਂ ਮੰਨ ਲਾ ਇਕੱਲੇ ਰੋਟਾਵੀਟਰ ਵਿੱਚ ਨਹੀਂ, ਸਾਡਾ ਰੀਪਰ ਵੀ ਜਿਹੜੀ ਅਸੀਂ ਚੀਜ਼ ਮੰਨ ਲਾ ਵੀਡੀਓ ਪਾਉਣ ਦਾ ਮਤਲਬ ਕੀ ਹੁੰਦਾ ਵੀਰੇ ਵੀ ਜਿਹੜੀ ਚੀਜ਼ ਆਪਾਂ ਦਿਖਾਓ ਉਹੀ ਚੀਜ਼ ਹੋਣੀ ਚਾਹੀਦੀ ਹੈ।
ਹਾਂ ਜੀ। ਠੀਕ ਹੈ।
ਉਹੀ ਸਾਡਾ ਰੀਪਰ ਦੇ ਵਿੱਚ ਹੈ ਵੀਰੇ, ਜਿਹੜੀ ਚੀਜ਼ ਅਸੀਂ ਦਿਖਾਉਂਦੇ ਹੈਗੇ ਉਹੀ ਹੋਊ, ਜੇ ਨਾ ਹੋਵੇ ਵੀਰ ਜੀ ਉਹ ਚੀਜ਼ ਜਿਹੜੀ ਅਸੀਂ ਵੀਡੀਓ 'ਚ ਦਿਖਾਵਾਂਗੇ ਤਾਂ ਬੇਸ਼ੱਕ 1 ਰੁਪਈਆ ਨਾ ਦਿਓ ਬੰਦਾ।
ਪੂਰੀ ਜ਼ਿੰਮੇਵਾਰੀ ਦਿੰਦੇ ਹੋ। ਠੀਕ ਹੈ ਜੀ। ਹਾਂ ਠੀਕ ਹੈ। ਤੇ ਥੋੜ੍ਹਾ ਜਿਹਾ ਰੀਪਰਾਂ ਤੇ ਸਬਸਿਡੀ ਬਾਰੇ ਵੀ ਦੱਸ ਦਿਓ ਕਿਹੜੀ।
ਹਾਂਜੀ ਹਾਂਜੀ ਵੀਰ ਜੀ, ਕਿਉਂਕਿ ਰੀਪਰ ਦੇ ਉੱਤੇ ਆਪਣੇ ਤੇ ਕਟਰ ਤੇ ਸਬਸਿਡੀ ਮੰਨ ਲੈ ਵੀਰੇ ਜਿਹੜਾ ਗਰੁੱਪ ਦੇ ਵਿੱਚ ਉਹਦੇ ਤਾਂ 80% ਹੁੰਦੀ ਹੈਗੀ, ਉਹ 'ਚ ਵੀ ਆਪਣਾ ਪਾਸ ਹੈਗਾ।
ਅੱਛਾ ਜੀ।
ਬਾਕੀ ਜਿਵੇਂ ਆਪਣਾ ਇਕੱਲੇ ਕਟਰ ਤੇ ਮੰਨ ਲੈ ਸਬਸਿਡੀ ਉਹਦੇ ਹੀ ਪਾਸ ਹੈਗਾ, ਪਰ ਵੀਰ ਜੀ ਸਬਸਿਡੀ ਭਰੀ ਹੋਣੀ ਜ਼ਰੂਰੀ ਚਾਹੀਦੀ ਹੈਗੀ, ਜ਼ਿਮੀਂਦਾਰ ਦੀ ਸਬਸਿਡੀ ਭਰੀ ਹੋਈ ਜ਼ਰੂਰੀ ਚਾਹੀਦੀ ਹੈ ਵੀ ਉਹਨੂੰ ਮਿਲਦਾ ਹੈਗਾ।
ਠੀਕ ਹੈ।
ਕਈ ਗੱਲ ਵੀਰ ਕਹਿੰਦੇ ਨੇ ਸਾਨੂੰ ਵੀ ਸਬਸਿਡੀ ਕੱਟ ਕੇ, ਕਿਉਂਕਿ ਭਰੀ ਹੋਣੀ ਜ਼ਰੂਰੀ ਹੈਗੀ। ਆਪਣਾ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਕਟਰ, ਤੁਹਾਡੀ ਸਬਸਿਡੀ ਲਿਕੜੀ ਹੋਈ ਹੈਗੀ ਤਾਂ ਸਾਨੂੰ ਸਾਡੇ ਲਵੋਂ ਕਟਰ ਲੈ ਜਾ ਸਕਦੇ ਹੋ ਤੁਸੀਂ ਇਹ ਚੀਜ਼ ਦਾ।
ਠੀਕ ਹੈ। ਹੂੰ। ਠੀਕ ਹੈ ਜੀ।
ਦੇਖੋ ਜਿਹੜੇ ਸਾਡੇ ਗੇਅਰ 'ਚ ਹੋਊਗੀ ਵੀਰ ਜੀ, ਇਹ ਗਰਾਰੀਆਂ ਹੋਣਗੀਆਂ, ਇਹ ਹੁੰਦੀਆਂ ਵੀਰ ਜੀ ਟਰੈਕਟਰ ਦੇ ਹਿਸਾਬ ਨਾਲ ਲੈਗੀਆਂ, ਮੈਂ ਇਹ ਦੱਸਦਾ ਤੁਹਾਨੂੰ।
ਅੱਛਾ ਜੀ, ਠੀਕ ਹੈ, ਹਾਂਜੀ,
ਕਈ ਕਿਲੇ ਟਰੈਕਟਰ ਹੋਰ ਹੁੰਦਾ ਚ ਹੋਰ ਹੁੰਦੀਆਂ ਨਾਲ ਕਹਿੰਦੇ ਦਿਖਾ ਇਹ ਰਹੇ ਹੋਗੇ, ਕਿਉਂਕਿ ਜਿਹੜਾ 540 ਵਾਲਾ ਉਹਦੇ ਵਿੱਚ ਗਰਾਰੀਆਂ ਇਹ ਹੋਣਗੀਆਂ, ਜੇ ਟਰੈਕਟਰ ਹੋਰ ਹੋਗਾ ਜਿਵੇਂ 1000 ਚੱਕਰਾਂ ਵਾਲਾ ਉਹ 'ਚ ਹੋਰ ਹੋਣਗੀਆਂ, ਜਿਵੇਂ ਜੌਂਡੀਅਰ ਉਹਦੇ ਵਿੱਚ ਹੋਰ ਹੋਣਗੀਆਂ।
ਠੀਕ ਹੈ। ਅੱਛਾ, ਉਹ ਜੇ ਠੀਕ ਹੈ,
ਵੀ ਜਿਹੜੇ 540, 855, ਸੋਨਾਲੀਕਾ, ਹੋਲੈਂਡ ਹੋ ਗਿਆ, ਉਹਨਾਂ ਦੇ ਇਹ ਉਹ 'ਚ ਇਹ ਗਰਾਰੀਆਂ ਹੋਊਗੀਆਂ, ਕਿਉਂਕਿ ਫਿਰ ਉਹ 'ਚ ਸਾਨੂੰ ਚੱਕਰਾਂ ਦੇ ਹਿਸਾਬ ਨਾਲ ਗਰਾਰੀਆਂ ਪਾਉਣੀਆਂ ਪੈਂਦੀਆਂ ਨੇਗੀਆਂ, ਕਿਉਂਕਿ 540 'ਚ ਸਾਡੀ ਇਹ ਗਰਾਰੀ, ਜਿਵੇਂ ਆਪਾਂ ਕਹਿੰਦੇ ਵੀਰ ਜੀ ਵੀ ਆਪਾਂ ਬਾਜ਼ਾਰ 'ਚੋਂ ਲੈ ਲਿਆ, ਉਹਦੇ ਵਿੱਚੋਂ ਇਹ ਗਰਾਰੀ ਮੰਨ ਲਾ ਜਿਵੇਂ ਆਪਾਂ ਰੈਡੀਮੇਡ ਲੈ ਲੈਂਦੇ ਹੈਗੇ, ਇਹ ਗਰਾਰੀਆਂ ਹੋ ਜਾਂਦੀਆਂ ਨੇ।
ਉਹਦੀਆਂ ਗਰਾਰੀਆਂ ਉਹ 'ਚ ਆਉਂਦੀਆਂ ਨੇ। ਠੀਕ, ਅੱਛਾ, ਠੀਕ, ਇਹ ਆਮ ਹੋਊਗੀ।
ਮੰਨ ਲੈ ਜਿਵੇਂ ਆਪਾਂ ਕਹਿੰਦੇ ਵੀ ਫਲਾਣਾ ਇੰਨੇ ਦੰਦ ਇੰਨੇ ਦੰਦ ਹੈਗਾ। ਸਾਡੇ ਗੇਅਰ 'ਚ ਵੀਰ ਜੀ ਗਰਾਰੀ ਵੀ ਨਵੀਂ ਹੋਊਗੀ, ਕੋਈ ਡਿਸਪੋਜ਼ਲ ਗਰਾਰੀ ਨਹੀਂ ਹੋਊ, ਡਿਸਪੋਜ਼ਲ ਬੈਰਿੰਗ ਨਹੀਂ ਹੋਊਗਾ ਸਾਡੇ ਗੇਅਰ ਦੇ ਵਿੱਚ, ਤਾਂ ਹੀ ਵੀਰ ਜੀ ਗਰੰਟੀ ਦਿੰਦੇ ਆ।
ਠੀਕ ਹੈ,
ਹੁਣ ਜਿਵੇਂ ਜੋਕ ਦਿਖਾਇਆ ਤੇ ਆਪਾਂ ਕ੍ਰੋਸ ਦਿਖਾਇਆ ਸੀ ਵੀ ਕ੍ਰੋਸ ਦਾ ਇਹ ਫਰਕ ਹੈਗਾ ਵੀਰ ਜੀ ਕ੍ਰੋਸ ਦਾ। ਹੁਣ ਇਹ ਜਿਵੇਂ ਆਪਣੇ ਸੋਫਾ ਸੀਟਰ ਤੇ ਲੱਗਦਾ ਹੈਗਾ, ਰੋਟਾਵੀਟਰ ਤੇ ਲੱਗਦਾ, ਇਹ ਜੋਕ ਹੈਗੀ। ਹੁਣ ਆਪਾਂ ਨੇ ਇਹ ਤਿਆਰ ਕਰਵਾਈ ਹੈ, ਇਹ ਵੀ ਵੀਰੇ ਸਟੀਲ ਦੀ ਹੈ, ਰੇਲਵੇ ਲੋਹੇ ਦੀ।
ਅੱਛਾ ਜੀ, ਠੀਕ ਹੈ ਜੀ, ਪੂਰਾ ਮਜ਼ਬੂਤ ਹੈ।
ਜਿਹੜੀ ਚੀਜ਼ ਆਪਾਂ ਕਹਾਂਗੇ ਇਹ ਵੀ ਟੁੱਟ ਗਈ, ਸਾਡੇ ਕ੍ਰੋਸ ਟੁੱਟ ਗਿਆ ਵੀਰ ਜੀ, ਜੋਕ ਟੁੱਟ ਗਈ, ਸਭ ਤੋਂ ਨਵੀਂ ਲੈ ਕੇ ਜਾਇਓ, ਸਾਡੀ ਇੰਨੀ ਗਰੰਟੀ ਹੋਊਗੀ।
ਠੀਕ ਹੈ,
ਨਹੀਂ ਵਾਲਾ ਵੀ ਇਹਦੇ ਇੰਨੇ ਝਟਕੇ ਪੈਂਦੇ ਨੇ, ਇਹਦੀ ਗਰੰਟੀ ਦਿੰਦਾ, ਪਰ ਅਸੀਂ ਗਰੰਟੀ ਦਿੰਦੇ ਹੈਗੇ। ਬਾਕੀ ਤੁਹਾਨੂੰ ਬਣਦੇ ਵੀਰ ਜੀ ਦਿਖਾਉਣੇ ਉਧਰ ਬਣਦੇ ਸਾਰੇ, ਉਧਰ ਸ਼ਾਟ ਮਾਰ ਲਿਆ ਜੀ। ਆ ਗਿਆ। ਹਾਂ ਦੇਖੋ ਵੀਰ ਜੀ, ਸਾਡਾ ਵੀਰ ਜੀ ਪਤਾ ਕੀ ਹੈ, ਸਾਡਾ ਸਿਸਟਮ ਇਹ ਹੈਗਾ ਵੀ ਕਿਸੇ ਨੂੰ ਮੰਨ ਲੈ ਕੋਈ ਅਲੱਗ, ਸਾਰਾ ਕਟਰ ਸਾਡਾ XR ਦਾ ਹੋਊਗਾ, ਕੋਈ ਘੱਟ ਵੱਧ ਨਹੀਂ ਹੋਊਗਾ। ਹਰ ਇੱਕ ਦਾ ਸਾਡਾ ਮੰਨ ਲੈ ਜਿਵੇਂ 500 ਦਾ ਇਕੱਠਾ ਮਾਲ ਵੜਦਾ ਹੈਗਾ।
ਔਰ
ਹਾਂਜੀ ਹਾਂਜੀ। ਜਿਵੇਂ ਵਿੱਚ ਜ਼ਿਮੀਂਦਾਰ ਵੀਰ ਕਹਿ ਦਿੰਦੇ ਨੇਗੇ ਵੀ ਆ ਸਾਨੂੰ ਅਸੀਂ ਟੌਪ ਵਾਲਾ ਕਰਿਆ ਵੀ ਉਹੀ ਭੇਜੋ, ਕਿਉਂਕਿ ਕਹਿਣ ਦਾ ਮਤਲਬ ਇਹ ਹੁੰਦਾ ਵੀਰੇ ਜੇ ਅਸੀਂ ਟੌਪ ਵਾਲਾ ਕਟਰ ਤਾਂ ਟੌਪ ਵਾਲੀ ਦੇਵਾਂਗੇ। ਸਾਡੇ ਲਈ ਇਹ ਨਹੀਂ ਹੈਗਾ ਵੀ ਇੱਕ ਕਟਰ ਦਾ ਮਾਲ ਕੋਈ ਹੋਰ ਆ ਗਿਆ, ਇੱਕ ਦਾ ਹੋਰ ਆ ਗਿਆ। ਇਹ ਦੇਖੋ ਇਕੱਠੀ ਮੰਨ ਲੈ, ਇਹ ਦੇਖੋ 100 ਚਾਦਰ ਇਹ ਪਈ ਹੈਗੀ, 100 150 ਚਾਦਰ ਇਹ ਪਈ ਹੈਗੀ, ਇਹ ਸਾਈਡ ਦੀ ਚਾਦਰ ਪਈ ਹੈ 100 200-300 ਇਹ ਪਈ ਹੈਗੀ। ਕਹਿਣ ਦਾ ਮਤਲਬ ਵੀਰੇ ਸਾਡਾ ਇਕੱਠੇ ਹੀ ਮਾਲ ਹੋਊਗਾ, ਇੱਥੇ ਹੋਊਗਾ, ਕੋਈ ਐ ਨਹੀਂ ਕਿਸੇ ਹੌਲੀ ਕੋਈ ਭਾਰੀ ਅਸੀਂ ਉਹ ਮਾਲ ਨਹੀਂ ਕਰਦੇ ਹੈਗੇ, ਸਾਰਾ ਦਾ ਟੌਪ ਦਾ ਮਾਲ ਹੋਊਗਾ ਸਾਡਾ। ਬਾਕੀ ਵੀਰੇ ਤੁਹਾਨੂੰ ਰੰਗ ਤੋਂ ਦਿਖਾ ਦਿੰਦੇ ਆ ਕਿ ਜਿੱਥੇ ਰੰਗ ਦੇ ਸਟਾਰਟ ਹੁੰਦੇ ਨੇ। ਜਿਵੇਂ ਤੁਹਾਨੂੰ ਮੈਂ ਕਿਹਾ ਸੀ ਵੀਰ ਜੀ ਵੀ ਸਾਡੇ ਮੰਨ ਲਾ 20 ਕਾਟਰ ਸਾਡੇ 20 ਕਾਟਰ ਸਾਡੇ ਡੇਲੀ ਨਿਕਲਦੇ ਨੇ। ਦੇਖੋ ਸਾਡੇ ਕਾਟਰ ਵੀਰੇ ਜੇ 10 ਕਾਟਰ ਕੇਰਾਂ ਲੱਗਦੇ ਨੇ ਕਿ ਪਹਿਲੇ ਟਾਈਮ ਲੱਗਦੇ ਨੇ, 10 ਬਾਅਦ ਚ ਲੱਗਦੇ ਨੇ। ਹੁਣ ਇਹ ਰੰਗ ਤੇ ਲੱਗ ਗਏ ਵੀਰੇ, 10 ਦੇ ਮੈਂ 10 ਦੀ ਸਟੈਪ ਕਹਿੰਦਾ, 11 12 ਕਾਟਰ ਲੱਗੇ ਹੋਏ ਨੇ ਕਿ ਦੋ ਟਾਈਮ ਤੇ ਲੱਗਦੇ ਨੇ, ਦੋ ਟਾਈਮ ਤੇ ਕਾਟਰ ਨਿਕਲਦੇ ਨੇ, ਦੋ ਟਾਈਮ ਤੇ ਚੇਂਜ ਹੋ ਜਾਂਦੇ ਨੇ। ਦੁਪਹਿਰ ਤੋਂ ਬਾਅਦ ਚੱਕ ਕੇ ਦੂਜੀ ਸਟੈਪ ਲੱਗ ਜਾਂਦੀ ਹੈ। ਸਾਡੇ 20 ਕਾਟਰ ਮੰਨ ਲਾ ਸਾਡੇ ਡੇਲੀ ਦੀ ਵੀਰੇ ਕੱਢਣੇ ਹੀ ਕੱਢਣੇ।
ਅੱਛਾ ਜੀ, ਹਾਂ, ਪੂਰੀ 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 ਖਿੱਚਿਆ ਹੁਣ ਕੰਮ ਦੀ, ਸੀਜ਼ਨ ਆ ਗਿਆ।
ਇਹ ਹੁਣ ਪੇਂਟ ਤੇ ਲੱਗ ਗਏ। ਹਾਂ, ਕਿਉਂਕਿ ਇਹ ਵੀਰ ਜੀ 2 ਵਜੇ ਨੂੰ ਮੰਨ ਲਾ ਸਵੇਰੇ ਪਹਿਲੀ ਪਾਰਟੀ ਆ ਕੇ ਰੰਗ ਕਰ ਦੂਗੀ, 2 ਵਜੇ ਦੁਬਾਰਾ ਫੇਰ ਲੱਗ ਜਾਣਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਅਸਲ ਦਾ ਵੀਰ ਜੀ ਸਾਨੂੰ ਪਤਾ ਕੀ ਹੈ, ਪੇਂਟ ਹੀ ਨਹੀਂ ਹੋਣ ਦਿੰਦੇ ਹੈਗੇ, ਨਾਲ ਹੁੰਦੀ ਉਹ ਤੁਹਾਡੇ ਸਾਹਮਣੇ ਤੁਸੀਂ ਆਏ ਤੇਗੇ, ਨਾਲ ਹੁੰਦੀ ਉਹ ਲੈ ਆਈਆਂ ਟਰੈਕਟਰ ਹੁੰਦੇ ਨੇ, ਕਿਉਂਕਿ ਸੀਜ਼ਨ ਚੱਲ ਪਿਆ ਵੀਰ ਜੀ, ਰੁਕਣ ਨਹੀਂ ਦਿੰਦੇ ਹੈਗੇ।
ਹਾਂ ਜੀ, ਹੁਣ ਸੀਜ਼ਨ ਆਏ, ਹੁਣ ਤਾਂ ਕੰਮ ਸਿਰੋਂ। ਹੂੰ ਹੂੰ
ਉੱਥੋਂ ਪੇਂਟ ਤੋਂ ਆ ਕੇ ਵੀਰ ਜੀ ਇਹ ਪੇਂਟ ਹੋ ਗਿਆ ਉਰੇ।
ਫਿਰ ਬਾਕੀ ਪੇਂਟ ਦੀ ਗੱਲ ਹੋ ਗਈ ਵੀਰ ਜੀ, ਪੇਂਟ ਇਹ ਨਹੀਂ ਹੈਗਾ ਸਾਡਾ ਵੀ ਆਮ ਕਲਰ ਹੋਊਗਾ, ਕੰਪਨੀ ਦਾ ਕਲਰ ਹੋਊਗਾ।
ਹਾਂਜੀ,
ਜਿਹੜਾ ਮਰਜ਼ੀ ਜਿਵੇਂ ਵਾਲਾ ਟਰੈਕਟਰ ਮਨਪਸੰਦ ਰੰਗ ਕਰ ਦਿੰਦੇ ਹੈਗੇ, ਜਿਵੇਂ 855 ਦਾ ਹੋ ਗਿਆ, 855 ਹੋ ਗਿਆ, ਅਰਜਨ ਦਾ ਹੋ ਗਿਆ, ਅਰਜਨ ਦਾ ਹੋ ਗਿਆ, ਜਿਵੇਂ ਸੋਨਾਲੀਕਾ ਦਾ ਸੋਨਾਲੀਕਾ ਦਾ, ਜਿਵੇਂ ਜੌਂਡੀਅਰ ਹੋਵੇ ਤਾਂ ਜੌਂਡੀਅਰ ਦਾ ਰੰਗ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ।
ਉਰੇ ਤੁਹਾਡੇ ਸਾਹਮਣੇ ਜੌਂਡੀਅਰ ਦੇ ਖੜੇ ਦੋ ਕਿੰਨੇ ਖੜੇ ਨੇ, ਜਦੋਂ ਤੁਸੀਂ ਪਹਿਲਾਂ ਆਏ ਸੀਗੇ।
ਅੱਛਾ ਜੀ।
ਜਾਣਕਾਰੀ ਲੈਣਾ ਹੋਵੇ ਤਾਂ ਫੋਨ ਕਰ ਸਕਦੇ ਹੋ ਵੀਰ ਜੀ। ਵੀਰ ਜੀ ਫੋਨ ਪਲੀਜ਼ ਉਹੀ ਕਰਿਓ ਜਿਹਨੂੰ ਹੁਣ ਜ਼ਰੂਰਤ ਹੈਗੀ। ਵਿੱਚ ਮੰਨ ਲੈ ਵੀਰ ਜੀ ਪਤਾ ਕੀ, ਫੋਨ ਜ਼ਿਆਦਾ ਕਰਨਾ ਕਿ ਬੰਦੇ ਦੀ ਫੋਨ ਨਹੀਂ ਸੁਣਿਆ ਜਾਂਦਾ, ਉਹ ਬੰਦੇ ਦਾ ਜਿਹਦੇ ਮੰਨ ਲੈ ਜ਼ਰੂਰਤ ਹੁੰਦੀ ਹੈਗੀ।
ਹਾਂਜੀ ਹਾਂ, ਹਾਂਜੀ
ਹਾਂਜੀ ਹਾਂਜੀ, ਕਿਸੇ ਨੂੰ ਕੋਈ ਊਂ ਕਰਨਾ ਵੀ ਹੈ ਵੀਰ ਜੀ, ਮੰਨ ਲੈ 9 ਵਜੇ ਤੋਂ ਬਾਅਦ ਜਦੋਂ ਮਰਜ਼ੀ ਸਵੇਰੇ ਕਰ ਲਓ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਹੈ, ਕੋਈ ਪੁਰਾਣੇ ਕਟਰ ਬਾਰੇ ਲੈਣੀ ਹੈ ਜਾਂ ਕੋਈ ਆਪਣੇ ਪੁੱਛਣਾ ਹੁੰਦਾ ਹੈਗਾ, ਜੀ ਸਦਕੇ ਜਦੋਂ ਮਰਜ਼ੀ ਪੁੱਛੋ, ਪਰ ਪੁੱਛੋ ਵੀਰ ਜੀ ਉਹ ਸ਼ਾਮ ਨੂੰ ਮੰਨ ਕੇ ਚਲੋ, ਕਿਉਂਕਿ ਦਿਨ 'ਚ ਗਾਹਕ ਦਾ ਰਸ ਹੁੰਦਾ ਸੀ, ਮੰਨ ਲਾ ਗਾਹਕ ਵੀ ਸਾਹਮਣੇ ਗੱਡੀਆਂ ਵੀ ਲੋਡ ਕਰਦੇ ਹੈਗੇ।
ਹਾਂ ਜੀ।
ਅਸੀਂ 8 ਤੋਂ ਮੰਨ ਲਾ 9 ਵਜੇ ਤੁਸੀਂ ਕੋਈ ਪੁਰਾਣੇ ਦੀ ਜਾਣਕਾਰੀ ਲੈਣੀ ਹੈਗੀ, ਕੋਈ ਪੁੱਛਣਾ ਹੈਗਾ, ਉਹ ਕਰ ਸਕਦੇ ਹੋ ਫੋਨ ਵੀਰ ਜੀ, ਕੋਈ ਚੱਕਰ ਨਹੀਂ ਹੈਗਾ। ਸਾਨੂੰ ਤੁਹਾਨੂੰ ਦੱਸਾਂਗੇ ਜੇ ਕੋਈ ਪੁਰਾਣੇ ਤੁਹਾਡੇ ਆਪਦੇ 'ਚ ਕੋਈ ਕੰਪਲੇਂਟ ਹੈਗੀ, ਉਹ ਵੀ ਤੁਹਾਨੂੰ ਦੱਸ ਦਾਂਗੇ। ਸਾਡੇ ਲਈ ਕੋਈ ਇਹ ਨਹੀਂ ਹੈਗਾ ਵੀ ਨਹੀਂ ਅਸੀਂ ਉਹ ਕਰਦੇ।
ਇਹਨਾਂ ਦਾ ਕੰਮ ਤਸੱਲੀ ਬਖਸ਼ ਹੈ ਜੀ, ਕੇਵਲ ਬਿਲਖੂ ਦਿੜਬੇ ਵਾਲਿਆਂ ਦਾ, ਤੇ ਜ਼ਿੰਮੇਵਾਰੀ ਲੈਂਦੇ ਨੇ ਆਪਦੀ ਮਸ਼ੀਨਰੀ ਦੀ ਪੂਰੀ। ਇਸੇ ਕਰਕੇ ਇਹਨਾਂ ਦੇ ਇੰਨੇ ਮਸ਼ਹੂਰ ਨੇ, ਇੰਨੀ ਪਪੂਲੈਰਿਟੀ ਆ ਰੀਪਰਾਂ ਦੇ ਵਿੱਚ। ਧੰਨਵਾਦ ਜੀ। ਹਰਿਆਣੇ ਚੋਂ ਆਏ ਨੇ ਜੀ, ਕਰਦੇ ਹਾਂ ਗੱਲਬਾਤ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਤਿ ਸ੍ਰੀ ਅਕਾਲ ਜੀ। ਸਰ ਫਤਿਹਾਬਾਦ ਜ਼ਿਲ੍ਹੇ ਤੋਂ ਆਏ ਜੀ, ਪਿੰਡ ਹਜਰਾਵਾਂ ਕਲਾਂ ਦੇ ਮਿੱਤਰੋਂ।
ਅੱਛਾ, ਤੁਸੀਂ ਬੜੀ ਦੂਰੋਂ ਆਏ ਹੋ ਦਿੜਬੇ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਰੀਪਰ ਬਾਰੇ?
ਸਰ ਅਸੀਂ ਇਹਨਾਂ ਨੂੰ ਦੇਖਿਆ ਸੀ ਚੱਲਦੇ, ਇਹਨਾਂ ਦੇ ਸਾਡੇ ਏਰੀਏ 'ਚ ਗਏ ਹੋਏ ਪਹਿਲਾਂ ਅੰਦਰ ਚੱਲਦੇ ਦੇਖੇ ਸੀਗੇ, ਮੈਨੂੰ ਪਸੰਦ ਆ ਗਏ ਜੀ, ਬਹੁਤ ਵਧੀਆ ਚੱਲਦੇ ਆ ਜੀ।
ਅੱਛਾ ਜੀ, ਹਾਂ, ਅੱਛਾ, ਵਧੀਆ ਚੱਲਦਾ, ਠੀਕ ਹੈ ਜੀ। ਤੇ
ਅਤੇ ਮੈਂ ਆਪਦੇ ਫਤਿਹਾਬਾਦ ਵੀ ਦੇਖੇ ਉੱਥੇ, ਪਰ ਮੈਨੂੰ ਉਹ 'ਤੇ ਪਸੰਦ ਨਹੀਂ ਲੱਗੇ ਉਹ ਰੀਪਰ।
ਅੱਛਾ ਅੱਛਾ, ਤੇ ਡੀਲਿੰਗ ਕਿਵੇਂ ਇਹਨਾਂ ਦੀ?
ਡੀਲਿੰਗ ਵੀ ਸਹੀ ਆ ਜੀ।
ਅੱਛਾ ਜੀ, ਚਲੋ
ਫਿਰ ਮੈਂ ਉਹ ਦੇਖ ਕੇ ਫਿਰ ਇਹਨਾਂ ਦੇ ਕੋਲੇ ਆਇਆ ਇੱਥੇ ਲੈਣ ਵਾਸਤੇ।
ਠੀਕ ਹੈ ਜੀ। ਰੇਟ
ਗੱਲ ਇਹ ਹੈ ਵੀਰ ਜੀ, ਪਤਾ ਕੀ ਹੈ,
ਰੇਟ ਵੀ ਇਹਨਾਂ ਦੇ ਜਾਇਜ਼ ਨੇ ਜੀ, ਸਹੀ ਹੈ।
ਜਿਹੜੀ ਅਸੀਂ ਚੀਜ਼ ਕਹਿੰਦੇ ਆ ਵੀਰ ਜੀ ਉਹੀ ਚੀਜ਼ ਦਿੰਦੇ ਆ, ਕਿਉਂਕਿ ਵੀਡੀਓ ਦੇ ਵਿੱਚ ਸਾਡਾ ਦਿਖਾਉਣ ਦਾ ਮਤਲਬ ਜਿਵੇਂ ਤੁਸੀਂ ਵੀਰ ਜੀ ਵੀਡੀਓ ਹੁੰਦੀ ਹੈ, ਵੀਡੀਓ ਚੱਲ ਕੋਈ ਗਾਹਕ ਹੁੰਦਾ ਦਿਖਾਉਂਦਾ ਕੁਛ ਹੋਰ ਹੈ, ਦੰਦਾ ਕੁਛ ਹੋਰ ਹੈ। ਕਿਉਂਕਿ ਸਾਡਾ ਸਿਸਟਮ ਇਹ ਹੈ ਵੀਰ, ਵੀਡੀਓ ਬਣਾਉਣ ਦਾ ਮਤਲਬ ਹੁੰਦਾ ਹੈ ਵੀ ਜਿਹੜੀ ਚੀਜ਼ ਮੰਨ ਲਾ ਗਾਹਕ ਨੂੰ ਅਸੀਂ ਵੀਡੀਓ 'ਚ ਦਿਖਾਤੀ ਉਹੀ ਚੀਜ਼ ਦੇਵਾਂਗੇ।
ਠੀਕ ਹੈ ਜੀ,
ਹੁਣ ਉਹੀ ਵੀਰ ਜੀ ਅਸੀਂ ਸਾਫਟ ਦਿਖਾਈ ਤੀ ਆ, ਦੇਖ ਗੱਡੀ 'ਚ ਸਾਫਟ ਉਹੀ ਧਰੀ ਹੈ, ਜਿਹੜੀ ਅਸੀਂ ਵੀਡੀਓ 'ਚ ਦਿਖਾਉਂਦੇ ਆ ਉਹੀ ਇਹ 'ਚ ਗੱਡੀ 'ਚ ਧਰਤੀ।
ਠੀਕ ਹੈ ਜੀ,
ਸਾਰਾ ਨਟ ਇਹ ਮੰਨ ਲੈ ਜਿਹੜੀ ਬਾਡੀ ਦਿਖਾਉਣਾ, ਵੱਡਾ ਗੇਅਰ ਦਿਖਾਉਣਾ ਸਟੀਲ ਦਾ, ਉਹੀ ਚੀਜ਼ ਵੀਰ ਜੀ ਸੇਮ ਦੇਵਾਂਗੇ। ਸਾਡਾ ਨਟ ਦਾ ਫਰਕ ਨਹੀਂ ਹੋਊਗਾ ਜੇ ਵੀਡੀਓ ਦੇ ਵਿੱਚ ਤੇ ਇਹਦੇ 'ਚ ਵੀ ਕੋਈ ਫਰਕ ਦੇ ਦਾਂਗੇ ਅਸੀਂ। ਨਹੀਂ ਅਗਲਾ ਕਹਿੰਦਾ ਵੀਡੀਓ ਕੁਛ ਹੋਰ ਦਿਖਾਉਣਾ, ਭੇਜ ਦੇ ਕੁਛ ਹੋਰ, ਸਾਡਾ ਉਹ ਕੰਮ ਨਹੀਂ ਹੈਗਾ ਜੀ।
ਠੀਕ ਹੈ।
ਹਾਂ।